ਫਗਵਾੜਾ ਵਿਖੇ ਬੰਗਾ ਰੋਡ ਤੇ ਮਹਾਰਾਜਾ ਪੈਲਸ 'ਚ ਹਿੰਦੋਸਤਾਨ ਬਲੱਡ ਡੋਨਰਜ਼ ਕਲੱਬ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਮਾਜ ਸੇਵਕ ਸੰਸਥਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਹਰ ਸਿਆਸੀ ਪਾਰਟੀ ਦੇ ਰਾਜਨੀਤਿਕ ਨੇਤਾਵਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ ਹਿੰਦੋਸਤਾਨ ਬਲੱਡ ਡੋਨਰਜ਼ ਕਲੱਬ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਮੈਡਮ ਨਵਿਤਾ ਛਾਬੜਾ, ਰਜਨੀ ਗੁਪਤਾ, ਸਰੋਜ ਗੁਪਤਾ, ਮੋਨਿਕਾ ਟੰਡਨ, ਡਾਕਟਰ ਦਵਿੰਦਰ ਮੀਨਾ, ਸੁਮਨ ਸੇਠ, ਕਾਜਲ ਸ਼ਰਮਾ, ਨੇਹਾ ਗੁਪਤਾ ਆਦਿ ਮੈਂਬਰ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਅੱਜ ਮਹਾਰਾਜਾ ਪੈਲਸ ਦੇ ਵਿੱਚ ਬਲੱਡ ਡੋਨੇਸ਼ਨ ਦਾ ਜਿਹੜਾ ਕੈਂਪ ਲਗਾਇਆ ਗਿਆ ਆ, ਇਸ ਕੈਂਪ ਦੇ ਬਾਰੇ ਔਰ ਲੋਕਾਂ ਦੇ ਵਿੱਚ ਤੁਸੀਂ ਸਮਾਜ ਨੂੰ ਕੀ ਮੈਸੇਜ ਦਿੰਦੇ ਹੋ?
ਸਾਡੀ Divine Angel Welfare Society registered ਵੱਲੋਂ ਅਸੀਂ ਇੱਥੇ ਆਏ ਆ, ਜਿਹੜਾ ਹਿੰਦੁਸਤਾਨ ਵੈਲਫੇਅਰ blood donation camp ਵਾਲਿਆਂ ਨੇ ਅ, ਲਗਾਇਆ ਕੈਂਪ ਲਗਾਇਆ। ਇੱਕ ਅਮ, ਬਹੁਤ ਹੀ ਗ੍ਰੈਂਡ ਕੈਂਪ ਹੈਗਾ, ਜਿਹਦੇ ਵਿੱਚ ਪੂਰੇ ਪੰਜਾਬ ਤੋਂ ਲੋਕ ਆਏ ਹੋਏ ਹੈਗੇ ਆ ਬਲੱਡ ਡੋਨੇਸ਼ਨ ਕਰਨ ਲਈ ਲਈ ਤੇ ਭਾਬੀ ਜੀ, ਇਹਨਾਂ ਦਾ ਇਹ ਪੈਲੇਸ ਹੈਗਾ ਆ, ਮਹਾਰਾਜਾ ਪੈਲੇਸ, ਜਿਹੜਾ ਕਿ ਇਹ ਹਰ ਸਾਲ ਇਹ ਵੈਨਿਊ ਫ੍ਰੀ ਦਿੰਦੇ ਹੈਗੇ ਆ, ਹੋਰ ਵੀ ਬਹੁਤ ਸਾਰੇ ਕੰਮਾਂ ਲਈ ਦਿੰਦੇ ਆ ਔਰ ਇਸ ਬਲੱਡ ਕੈਂਪ ਲਈ ਵੀ ਤਾਂ ਦਿੰਦੇ ਹੀ ਹੈਗੇ ਆ। ਮੈਂ ਅ, ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਅਸੀਂ ਅ, ਅਗਰ ਕਿਸੇ ਦੀ ਹੋਰ ਤਰ੍ਹਾਂ ਹੈਲਪ ਨਹੀਂ ਕਰ ਸਕਦੇ ਤੇ ਅਸੀਂ ਬਲੱਡ ਡੋਨੇਟ ਕਰਕੇ ਅਸੀਂ ਕਿਸੇ ਦੀ ਜਾਨ ਨੂੰ ਬਚਾ ਸਕਦੇ ਹਾਂ, ਬਹੁਤ ਕੀਮਤੀ ਜਾਨਾਂ ਨੂੰ ਅਸੀਂ ਬਚਾ ਸਕਦੇ ਹਾਂ। ਬਲੱਡ ਡੋਨੇਟ ਕਰਨ ਦੇ ਨਾਲ ਸਾਨੂੰ ਕੋਈ ਵੀ ਤਕਲੀਫ ਨਹੀਂ ਹੁੰਦੀ।
ਬਲਕਿ ਅਸੀਂ ਫਿੱਟ ਰਹਿੰਦੇ ਹਾਂ। ਇਸ ਕਰਕੇ ਸਾਨੂੰ ਬਲੱਡ ਡੋਨੇਟ ਕਰਨਾ ਚਾਹੀਦਾ।
ਮੈਡਮ, ਜਿਸ ਤਰ੍ਹਾਂ ਮਹਾਰਾਜਾ ਪੈਲਸ ਦੇ ਮਾਲਕ ਨੇ ਸਮਾਜ ਦੇ ਵਿੱਚ ਇੱਕ ਸੁਨੇਹਾ ਲੈ ਕੇ ਜਾ ਰਹੇ ਆ ਔਰ ਸੇਵਾ ਕਰ ਰਹੇ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਹੁਤ ਅੱਛਾ ਉਪਰਾਲਾ ਆ। ਦੇਖੋ, ਬਹੁਤ ਅੱਛਾ ਕੰਮ ਕਰ ਰਹੇ ਆ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ ਤੇ ਇਹ ਇੱਦਾਂ ਹੀ ਕੰਮ ਕਰਦੇ ਰਹਿਣ।
Thank you.
Divine Angel Welfare Society registered ਜਿਹੜੀ ਸਾਡੀ ਹੈਗੀ ਆ, ਉਹਦੇ ਮੇਨ ਮੈਂਬਰ ਨਵਿਤਾ ਛਾਬੜਾ ਜੀ ਮੇਰੇ ਨਾਲ ਬੈਠੇ ਆ। ਇਹਨਾਂ ਨੇ ਵੀ ਅੱਜ ਬਲੱਡ ਡੋਨੇਟ ਕੀਤਾ ਹੈਗਾ ਔਰ ਸਾਡੀਆਂ ਹੋਰ ਦੋ ਤਿੰਨ ਫਰੈਂਡਸ ਨੇ ਕੀਤਾ ਆ। ਕੁਝ ਚਾਰ ਪੰਜ ਮੇਲ ਸੀਗੇ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ ਸਾਡੀ ਸੁਸਾਇਟੀ ਵੱਲੋਂ। ਠੀਕ ਹੈ, ਸਾਡੀ ਸੁਸਾਇਟੀ ਜਿਹੜੀ ਹੈਗੀ ਆ, ਬਹੁਤ ਹੀ ਅੱਛੇ ਕੰਮ ਕਰਦੀ ਰਹੀ ਆ। ਸਾਡੇ ਸਕੂਲ ਦੇ ਵਿੱਚ ਉਹਨਾਂ ਨੇ ਪੂਅਰ ਬੱਚੇ ਸੀ, ਉਹਨਾਂ ਨੂੰ ਸ਼ੂਜ਼, ਯੂਨੀਫਾਰਮ, ਉਹਨਾਂ ਦੀਆਂ ਫੀਸਾਂ ਦਿੱਤੀਆਂ। ਫਿਰ ਪਿੱਛੇ ਜਿਹੜੀ ਕਾਓ ਡਿਜ਼ੀਜ਼ ਲੱਗੀ ਸੀਗੀ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਮੈਡੀਸਿਨਸ ਦੀ ਜਿਹੜੀ ਹੈਲਪ ਆ, ਉਹ ਬਾਰ-ਬਾਰ ਕੀਤੀ ਗਈ ਆ। ਠੀਕ ਆ, ਹੋਰ ਬਹੁਤ ਸਾਰੇ ਹੈ ਕਿ ਪਲਾਂਟੇਸ਼ਨ ਦਾ ਕੰਮ, ਫਿਰ ਮੰਦਿਰ ਦੇ ਵਿੱਚ ਵਾਟਰ ਕੂਲਰ ਲਗਾਇਆ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਕੰਮ ਆ, ਸਾਡੀ ਵੈਲਫੇਅਰ ਸੁਸਾਇਟੀ ਕਰਦੀ ਰਹਿੰਦੀ ਆ ਔਰ ਕਰਦੀ ਰਹੇਗੀ।
ਸੁਸਾਇਟੀ ਵੱਲੋਂ ਹੋਰ ਉਪਰਾਲੇ ਕਿਹੜੇ ਕੀਤੇ ਜਾਂਦੇ ਨੇ?
ਸੁਸਾਇਟੀ ਵੱਲੋਂ ਅਸੀਂ ਟਾਈਮ ਟੂ ਟਾਈਮ ਸਾਡੀ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਅਸੀਂ ਡਿਸਾਈਡ ਕਰਦੇ ਹਾਂ ਕਿ ਹੁਣ ਅਸੀਂ ਅਗਲਾ ਨੈਕਸਟ ਪ੍ਰੋਜੈਕਟ ਕਿਹੜਾ ਕਰਨਾ ਆ, ਤੇ ਫਿਰ ਉਸ ਹਿਸਾਬ ਨਾਲ ਅਸੀਂ ਕਰਦੇ ਹਾਂ। ਸਾਰੀਆਂ ਲੇਡੀਜ਼ ਦੀ ਸਹਿਮਤੀ ਦੇ ਨਾਲ ਨਵਿਤਾ ਜੀ ਸਭ ਨੂੰ ਨਾਲ ਲੈ ਕੇ ਚੱਲਦੇ ਆ ਤੇ ਸਭ ਦੀ ਸਲਾਹ ਦੇ ਨਾਲ ਹੀ ਉਹ ਕੰਮ ਹੁੰਦਾ ਆ। ਇੱਕ ਬੈਠ ਕੇ ਅਸੀਂ ਮੀਟਿੰਗ ਕਰਦੇ ਆ, ਉਹਦੇ ਵਿੱਚ ਡਿਸਾਈਡ ਕਰਦੇ ਆ ਕਿ ਨੈਕਸਟ ਪ੍ਰੋਜੈਕਟ ਕੀ ਕਰਨਾ, ਤੇ ਉਹ ਅਸੀਂ ਕਰਦੇ ਹਾਂ।
Thank you.
ਅਸੀਂ ਸਿਲਾਈ ਮਸ਼ੀਨਾਂ। ਕਿਤੇ ਵੀ ਸਾਨੂੰ ਲੱਗਦਾ ਕਿ ਸਿਟੀ ਦੇ ਵਿੱਚ ਜਾਂ ਆਲੇ ਦੁਆਲੇ ਕਿਤੇ ਵੀ ਕੋਈ ਵੀ ਸਾਨੂੰ ਲੱਗਦਾ ਕਿ ਇੱਥੇ ਸਾਡੀ ਜ਼ਰੂਰਤ ਹੈਗੀ ਹੈ, ਇੱਥੇ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਤੇ ਅਸੀਂ ਬਹੁਤ ਜਲਦੀ ਇੱਕ ਦੂਜੇ ਨੂੰ ਫੋਨ 'ਤੇ ਹੀ ਗੱਲ ਕਰਕੇ, ਅਸੀਂ ਉੱਥੇ ਅਪਰੋਚ ਕਰਕੇ ਅਸੀਂ ਉੱਥੇ ਪਹੁੰਚਦੇ ਹਾਂ, ਉਹਨਾਂ ਦੀ ਹੈਲਪ ਕਰਦੇ ਹਾਂ। ਆਰਟੀਫਿਸ਼ੀਅਲ ਲਿੰਬਸ ਲਗਾਉਣੇ ਸੀਗੇ, ਉੱਥੇ ਵੀ ਅਸੀਂ ਹੈਲਪ ਕੀਤੀ। ਹੋਰ ਵੀ ਬਹੁਤ ਸਾਰੇ ਸਕੂਲਾਂ ਦੇ ਵਿੱਚ ਗਰਲਜ਼ ਨੂੰ ਬੜੀਆਂ ਪਰਸਨਲ ਪ੍ਰੋਬਲਮਸ ਹੁੰਦੀਆਂ, ਉੱਥੇ ਉਹਨਾਂ ਨੂੰ ਮਸ਼ੀਨਾਂ ਲਗਵਾ ਕੇ ਦਿੱਤੀਆਂ ਸੈਨੀਟਰੀ ਪੈਡ ਵਗੈਰਾ ਦੀਆਂ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਕੰਮ ਆ, ਉਹ ਟਾਈਮ ਟੂ ਟਾਈਮ ਕੀਤੇ ਜਾਂਦੇ ਆ ਔਰ ਕਰਦੇ ਰਵਾਂਗੇ।
Thank you.